ਜੀ।
Let's start with you now, Sunanda ji. Criticism ਨੂੰ ਤੁਸੀਂ ਕਿਵੇਂ ਲੈਂਦੇ ਆ? ਕੋਈ ਵੀ, how does it impact you and what motivates you later on? ਮਤਲਬ ਕਿਉਂਕਿ ਲੋਕ ਕ੍ਰਿਟਿਸਾਈਜ਼ ਤਾਂ ਕਰਦੇ ਹੀ ਹੋਣਗੇ ਕਿਤੇ ਨਾ ਕਿਤੇ।
ਬਹੁਤ ਜ਼ਿਆਦਾ ਕਰਦੇ ਹੁੰਦੇ ਆ, ਕ੍ਰਿਟਿਸਾਈਜ਼ ਵੀ ਕਰਦੇ ਆ, ਪਿਆਰ ਵੀ ਕਰਦੇ। ਦੇਖੋ, ਮੈਂ ਇਹ ਦੇਖਦੀ ਹਾਂ ਕਿ ਇਹ ਤਾਂ ਨਹੀਂ ਹੋਣਾ ਚਾਹੀਦਾ ਕਿ ਸਾਨੂੰ ਸਿਰਫ ਪੋਜ਼ਿਟਿਵਿਟੀ ਜਾਂ ਅਸੀਂ ਸਿਰਫ ਵਧੀਆ ਸੁਣਨਾ ਹੀ ਸਾਡੀ ਇੱਕ ਆਦਤ ਹੋਣੀ ਚਾਹੀਦੀ ਆ। ਲੋਕ ਨੇ, ਉਹ ਤੁਹਾਨੂੰ ਅਗਰ ਪਿਆਰ ਕਰਦੇ ਆ ਤੇ ਉਹ ਤੁਹਾਨੂੰ ਮਾੜਾ ਕਹਿਣ ਦੇ ਵੀ ਉਹਨਾਂ ਦਾ ਹੱਕ ਹੈਗਾ, ਰਾਈਟ? ਜੇ ਉਹ ਤੁਹਾਨੂੰ ਚੰਗਾ, ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਸਿਰਫ ਚੰਗਾ ਹੀ ਸੁਣਨਾ, ਮਾੜਾ ਸੁਣਨਾ, ਉਹਦੇ ਲਈ ਵੀ ਇੱਕ ਤੁਹਾਡੇ 'ਚ ਇੱਕ ਸਹਿਨ ਸ਼ਕਤੀ ਬਹੁਤ ਹੋਣੀ ਚਾਹੀਦੀ ਆ ਕਿ ਠੀਕ ਆ, ਅਗਰ ਕੋਈ ਤੁਹਾਨੂੰ ਮਾੜਾ ਕਹਿ ਰਿਹਾ, ਉਹਨੂੰ ਪੋਜ਼ਿਟਿਵਲੀ ਲਓ ਕਿ ਕਿਉਂਕਿ ਉਹ ਮੈਨੂੰ ਕਹਿ ਸਕਦਾ, because ਉਹ ਮੈਨੂੰ ਜਿੱਥੇ ਜੇ ਮੈਂ ਚੰਗਾ ਕਰ ਰਹੀ ਹਾਂ, ਫਿਰ ਮੈਨੂੰ ਚੰਗਾ ਵੀ ਤੇ ਕਹਿ ਰਿਹਾ ਨਾ।
So then what motivates you later on? ਕਿ ਮਤਲਬ ਇੱਕ ਵਾਰ ਬੰਦਾ ਕੋਈ ਕ੍ਰਿਟਿਸਾਈਜ਼ ਕਰੇ, ਬੰਦਾ ਬੜਾ ਡਾਊਨ ਹੋ ਜਾਂਦਾ, ਡਿਪਰੈਸ ਹੋ ਜਾਂਦਾ, ਯਾਰ, what the hell?
ਮੈਨੂੰ ਵੈਸੇ ਜਿਹੜਾ ਤੁਸੀਂ ਕ੍ਰਿਟਿਸਾਈਜ਼ ਕਹਿ ਰਹੇ ਹੋ, ਇਹ ਥੋੜਾ ਘੱਟ ਹੀ ਹੁੰਦਾ ਕਿਉਂਕਿ ਉਹਨਾਂ ਨੂੰ ਪਤਾ ਹੀ ਆ ਕਿ ਮੈਂ ਉਹੀ ਮੈਨੂੰ ਸਾਰੇ ਲਿਆਉਣ ਵਾਲੇ ਨੇ ਇਸ ਲਾਈਨ ਦੇ ਵਿੱਚ। ਸੋ
That's awesome.